ਉਚੇਚੇ ਤੌਰ ਤੇ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲ ਬਣਾ ਰਹੇ ਹੋ। ਜਾਗਦੀਆਂ ਜ਼ਮੀਰਾਂ ਵਾਲੀ ਨਿਸ਼ਾਨੀ ਹੈ ਕਿ ਸ਼ਹੀਦਾਂ ਦੀ ਯਾਦ ਵਿੱਚ ਹਾਜ਼ਰੀਆਂ ਭਰ ਕੇ ਆਪ ਸਰਬੱਤ ਸੰਗਤਾਂ ਉਸ ਵਾਪਰੇ ਹੋਏ ਇਤਿਹਾਸ ਨੂੰ ਮਨ ਬਿਰਤੀਆਂ ਵਿੱਚ ਬਿਠਾਉਣ ਦਾ ਯਤਨ ਕਰ ਰਹੇ ਹੋ। ਵੱਖ-ਵੱਖ ਗੁਰੂ ਕੇ ਪ੍ਰਚਾਰਕਾਂ ਪਾਸੋਂ, ਗੁਰੂ ਕੇ ਰਾਗੀਆਂ ਪਾਸੋਂ ਆਪ ਜੀ ਨੇ ਗੁਰਬਾਣੀ, ਸ਼ਬਦ ਕੀਰਤਨ, ਸ਼ਬਦ ਦੀਆਂ ਵਿਚਾਰਾਂ ਸਰਵਣ ਕੀਤੀਆਂ ਨੇ। ਆਓ ਥੋੜ੍ਹਾ ਜਿਹਾ ਮਨ ਨੂੰ ਸੰਨ 1984 ਦੇ ਉਸ ਦੌਰ ਵਿੱਚ, ਉਸ ਵਕਤ ਵਿੱਚ ਖੜਨ ਦਾ ਯਤਨ ਕਰੀਏ ਤੇ ਉਸ ਇਤਿਹਾਸ ਨੂੰ ਮਨ ਬਿਰਤੀਆਂ ਵਿੱਚ ਫਿਰ ਦੁਬਾਰਾ ਲਿਆਉਣ ਦਾ ਯਤਨ ਕਰੀਏ। ਸਰਬੱਤ ਸੰਗਤਾਂ ਗੱਜ ਵੱਜ ਕੇ ਫਤਿਹ ਬੁਲਾਓ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਘਟਨਾਵਾਂ ਹੁਣ ਤੱਕ ਵਾਪਰੀਆਂ ਨੇ, ਕੱਲਾ 84 ਦਾ ਹੀ ਜ਼ਿਕਰ ਜੇ ਕਰੀਏ ਤੇ ਸਾਡੇ ਮਨ ਵਿੱਚ ਇੱਕ ਅਹਿਸਾਸ ਜਗਾਉਂਦੀਆਂ ਨੇ ਕਿ ਇਸ ਦੇਸ਼ ਦੇ ਅੰਦਰ, ਜਿਹਨੂੰ ਸਿੱਖ ਮਾਣ ਨਾਲ ਆਪਣਾ ਵਤਨ ਕਹਿੰਦਾ ਏ, ਆਪਣਾ ਦੇਸ਼ ਕਹਿੰਦਾ ਰਿਹਾ ਏ, ਉਸ ਦੇਸ਼ ਦੇ ਵਿੱਚ ਇੱਕ ਵੱਡੇ ਪੱਧਰ ਦੇ ਉੱਤੇ ਹੱਕ ਮੰਗਣ ਦੇ ਉੱਤੇ ਵੀ ਤਸ਼ੱਦਦ ਹੋਇਆ, ਆਵਾਜ਼ ਉਠਾਉਣ ਦੇ ਉੱਤੇ ਵੀ ਤਸ਼ੱਦਦ ਹੋਇਆ। ਆਵਾਜ਼ ਉਠਾਉਣ ਵਾਲਿਆਂ ਦੀ ਆਵਾਜ਼ ਨੂੰ ਦੱਬਣ ਵਾਸਤੇ ਤੇ ਸਾਧ ਸੰਗਤ ਘੱਟ ਗਿਣਤੀ ਕੌਮਾਂ ਦੇ ਉੱਤੇ ਤਸ਼ੱਦਦ ਹੁੰਦਾ ਆਇਆ ਏ। ਤੇ ਸਭ ਤੋਂ ਵੱਡੀ ਗੱਲ ਹੈ, ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਦਰਬਾਰ ਸਾਹਿਬ ਜੋ ਸਿੱਖੀ ਦਾ ਕੇਂਦਰ ਹੈ, ਉਸ ਸੋਚ ਨੂੰ ਦਬਾਉਣ ਲਈ, ਉਸ ਸੋਚ ਨੂੰ ਖਤਮ ਕਰਨ ਦੇ ਲਈ ਇਹ ਸਾਰਾ ਖੂਨੀ ਕਾਂਡ ਜਿਹੜਾ ਉਹ ਵਾਪਰਿਆ। ਇਸ ਕਰਕੇ ਬਾਰ-ਬਾਰ ਇੱਕ ਗੱਲ ਦੁਹਰਾਈ ਜਾਂਦੀ ਰਹੀ ਹੈ ਕਿ ਕੋਈ ਬਹੁਤੀ ਵੱਡੀ ਗੱਲ ਨਹੀਂ, ਇਮਾਰਤ ਢੱਠੀ ਹੈ, ਇਮਾਰਤ ਨਵੀਂ ਬਣ ਗਈ ਹੈ, ਕੁਝ ਜਾਣੇ ਸ਼ਹੀਦ ਹੋਏ ਆ, ਇਹ ਘਟਨਾ ਭੁੱਲ ਜਾਓ।
ਘਟਨਾ ਨੂੰ ਭੁਲਾਉਣ ਦੇ ਲਈ ਅਕਸਰ ਦੁਹਰਾਈ ਜਾਂਦੀ ਹੈ ਇਹ ਗੱਲ, ਪਰ ਸਾਡੇ ਵਿਦਵਾਨ ਇਸ ਗੱਲ ਦਾ ਜ਼ਿਕਰ ਕਰਦੇ ਆ, ਸਵਾਲ ਕਰਦੇ ਆ ਉਹਨਾਂ ਲੋਕਾਂ ਨੂੰ ਕਿ ਅੱਜ ਜ਼ੁਲਮ ਕਰਨ ਵਾਲੇ ਦੇ ਪ੍ਰਤੀ ਤੁਹਾਡੀ ਇਹ ਭਾਵਨਾ ਹੈ ਕਿ ਕੋਈ ਨਹੀਂ, ਬਹੁਤੀ ਵੱਡੀ ਗੱਲ ਨਹੀਂ ਵਾਪਰੀ, ਭੁੱਲ ਜਾਓ। ਉਹਨਾਂ ਨੂੰ ਪੁੱਛਣ ਵਾਲਾ ਕੋਈ ਹੋਵੇ ਤੇ ਪੁੱਛੇ ਕਿ ਅੱਜ ਤੱਕ ਯੁੱਗ ਜਿਹੜੇ ਪਲਟ ਗਏ, ਯੁੱਗ ਬਤੀਤ ਹੋ ਗਏ, ਲੱਖਾਂ ਸਾਲ ਬਤੀਤ ਹੋ ਗਏ, ਤੇ ਤੁਸੀਂ ਰਾਵਣ ਤੇ ਰਾਮ ਦੀ ਜਿਹੜੀ ਕਥਾ ਕਹਾਣੀ ਹਰ ਸਾਲ ਨਾਟਕ ਦੇ ਰਾਹੀਂ ਲੋਕਾਂ ਨੂੰ ਦੱਸਦੇ ਜੇ, ਉਹ ਘਟਨਾ ਤੁਸੀਂ ਭੁੱਲੇ ਨਹੀਂ, ਤੇ ਅਸੀਂ ਆਪਣੇ ਸੂਰਮਿਆਂ ਨੂੰ, ਆਪਣੇ ਜਰਨੈਲਾਂ ਨੂੰ ਕਿਵੇਂ ਭੁੱਲ ਸਕਦੇ ਹਾਂ? ਉਹ ਜਰਨੈਲ ਜਿਨ੍ਹਾਂ ਨੇ ਜਾਗਦੀ ਜ਼ਮੀਰ ਦੀ ਵਿਚਾਰ ਪੇਸ਼ ਕੀਤੀ ਤੇ ਸਾਧ ਸੰਗਤ ਹੱਕ ਮੰਗੇ ਸਨ। ਕੋਈ ਬਹੁਤ ਵੱਡੀ ਗੱਲ ਨਹੀਂ ਸੀ, ਸਿਰਫ ਹੱਕ ਮੰਗੇ ਸੀ ਜਿਹੜੇ 47 ਦੇ ਵਿੱਚ ਦਾਅਵੇ ਕੀਤੇ ਸੀ, ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਦਾਅਵਿਆਂ ਤੇ ਵਾਅਦਿਆਂ ਦੇ ਪ੍ਰਤੀ ਆਵਾਜ਼ ਉਠਾਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਤੇ ਜਦੋਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਬੋਲਦੇ ਸਨ ਤੇ ਉਹਨਾਂ ਦੀ ਇੱਕੋ ਹੀ ਇੱਕ ਆਵਾਜ਼ ਸੀ ਕਿ ਜ਼ੁਲਮ ਦੇ ਵਿਰੁੱਧ ਜਿਹੜਾ ਵੀ ਕੋਈ ਜ਼ੁਲਮ ਕਰੇ, ਉਹਦੇ ਵਿਰੁੱਧ ਜਿਹੜੀ ਉਹਨਾਂ ਦੀ ਆਵਾਜ਼ ਉੱਠਦੀ ਸੀ, ਪਰ ਇੱਕ ਤਕਨੀਕ ਨਾਲ ਉਸ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਗੱਲ ਜ਼ਮੀਰ ਦੀ ਹੈ। ਸੰਤ ਜਰਨੈਲ ਸਿੰਘ ਅੱਜ ਵੀ ਜਿਉਂਦੇ ਐ। ਇਹ ਗੱਲ ਬੜੀ ਵੱਖਰੀ ਹੈ, ਕਿਉਂਕਿ ਹਰ ਇੱਕ ਤਰੀਕੇ ਨਾਲ ਜੇ ਅਸੀਂ ਇਸ ਗੱਲ ਨੂੰ ਸਮਝਾਂਗੇ ਤੇ ਉਹ ਜਿਉਂਦੇ ਆ। ਜਿਹੜਾ ਵੀ ਜ਼ੁਲਮ ਦੇ ਵਿਰੁੱਧ ਆਵਾਜ਼ ਉਠਾਏਗਾ, ਉਹਦੇ ਵਿੱਚੋਂ ਸੰਤਾਂ ਦੀ ਆਵਾਜ਼ ਬੋਲੇਗੀ, ਕਿਉਂਕਿ ਸਰੀਰ ਨੂੰ ਜਿਹੜੇ ਮੌਤ ਹੀ ਨਾ ਮੰਨਣ, ਜਿਹੜੇ ਇਹ ਗੱਲ ਕਹਿਣ ਕਿ ਜ਼ਮੀਰ ਦਾ ਮਰਨਾ ਅਸਲ ਮੌਤ ਹੈ, ਯਕੀਨਨ ਮੌਤ ਹੈ, ਇਹਦਾ ਮਤਲਬ ਉਹ ਸੋਚ ਨੇ, ਉਸ ਸੋਚ ਨੂੰ ਦਬਾਉਣ ਦੇ ਲਈ ਯਤਨ ਕੀਤਾ ਹੈ। ਤੇ ਇਹ ਸਾਧ ਸੰਗਤ ਜੀ ਯਤਨ ਕੱਲਾ 78 ਦਾ ਨਹੀਂ, ਇਹ ਤੋਂ ਪਿੱਛੇ ਚੱਲੀਏ, 1978 ਦੀ ਗੱਲ ਨਹੀਂ, ਇਹ ਤਾਂ 1478 ਤੋਂ ਜਿਹੜੀ ਗੱਲ ਸ਼ੁਰੂ ਹੁੰਦੀ ਹੈ, ਜਦੋਂ ਬਾਬਾ ਗੁਰੂ ਨਾਨਕ ਸਾਹਿਬ ਨੇ ਜਨੇਊ ਪਾਉਣ ਤੋਂ ਮਨ੍ਹਾ ਕਰ ਦਿੱਤਾ। ਉੱਥੇ ਫਿਰ ਇਹ ਗੱਲਾਂ ਚੱਲੀਆਂ ਵੀ ਇਹ ਸੋਚ ਜਿਹੜੀ ਹੈ, ਇਸ ਨੂੰ ਖਤਮ ਕੀਤਾ ਜਾਏ, ਤੇ ਬੜੇ ਬੜੇ ਤਰੀਕੇ ਜਿਹੜੇ ਅਪਣਾਏ ਗਏ। ਇਹ ਸੋਚ ਰੜਕਦੀ ਹੈ। ਅਸਲ ਗੱਲ ਕੀ ਹੈ? ਸੋਚ ਰੜਕਦੀ ਹੈ। ਇਹ ਗੁਰਮਤਿ ਦਾ ਫਲਸਫਾ ਜਿਹੜਾ ਏ, ਜਿਹੜਾ ਇਸ ਗੱਲ ਦਾ ਜ਼ਿਕਰ ਕਰਦਾ ਏ ਕਿ ਕੋਈ ਜਾਤ ਕੋਈ ਪਾਤ ਨਹੀਂ, ਕੋਈ ਊਚ ਕੋਈ ਨੀਚ ਨਹੀਂ, ਉਹਨਾਂ ਲੋਕਾਂ ਨੇ ਉਹਨਾਂ ਗ੍ਰੰਥਾਂ ਨੂੰ ਸਾਂਭ ਕੇ ਰੱਖਿਆ ਏ।
ਜਿਹੜੇ ਗ੍ਰੰਥ ਊਚ ਨੀਚ, ਜਾਤ ਪਾਤ ਤੇ ਵੰਡ ਵਿਤਕਰਾ ਕਰਦੇ ਆ, ਉਹਨਾਂ ਗ੍ਰੰਥਾਂ ਨੂੰ ਧਰਮ ਦਾ ਗ੍ਰੰਥ ਕਹਿ ਕੇ ਉਹ ਪੇਸ਼ ਕਰਦੇ ਆ। ਧਰਮ ਦਾ ਗ੍ਰੰਥ ਕਹਿ ਕੇ ਉਹਨਾਂ ਨੂੰ ਲਾਗੂ ਕਰਨ ਦੇ ਲਈ ਤਤਪਰ ਹੋਏ ਹੋਏ ਆ। ਅੱਜ ਦਾ ਵਕਤ ਕਹਿੰਦਾ ਏ, ਅੱਜ ਦਾ ਸਮਾਂ ਇਹ ਗੱਲ ਕਹਿੰਦਾ ਏ ਕਿ ਅਕਸਰ ਇਹ ਆਵਾਜ਼ਾਂ ਆਸ-ਪਾਸ ਵਿੱਚੋਂ ਉੱਠਦੀਆਂ ਸਾਨੂੰ ਨਜ਼ਰ ਪੈਂਦੀਆਂ ਨੇ ਕਿ ਉਹਨਾਂ ਦੀ ਸੋਚ ਹੈ ਕਿ ਇਹ ਜਿਹੜੀ ਗੁਰੂ ਨਾਨਕ ਦੇ ਘਰ ਦੀ ਵਿਚਾਰਧਾਰਾ ਏ, ਜਿਹੜੀ ਬਰਾਬਰਤਾ ਦਾ ਜ਼ਿਕਰ ਕਰਦੀ ਹੈ, ਜਿਹੜੀ ਸਭ ਨੂੰ ਆਪਣੇ ਕਲਾਵੇ ਵਿੱਚ ਲੈਣ ਦਾ ਜ਼ਿਕਰ ਕਰਦੀ ਹੈ, ਇਸ ਸੋਚ ਨੂੰ ਖਤਮ ਕੀਤਾ ਜਾਏ। ਪਰ ਜਿਹੜੀ ਗੁਰੂ ਨਾਨਕ ਦੇ ਘਰ ਦੀ ਸੋਚ ਪ੍ਰਗਟ ਹੋਈ ਹੈ ਨਾ, ਇਹ ਅਮਰ ਸੋਚ ਹੈ। ਇਹ ਸੋਚ ਨੂੰ ਕੋਈ ਨਸਤੋ ਨਾਬੂਦ ਨਹੀਂ ਕਰ ਸਕਦਾ। ਇਹ ਕੋਈ ਪਤਾ ਨਹੀਂ ਕਿ ਪੰਜਾਬ ਦੀ ਧਰਤੀ ਦੇ ਵਿੱਚ ਕੋਈ ਗਾਉਣ ਵਾਲਾ ਸ਼ੁਭਦੀਪ ਸਿੰਘ ਵਰਗਾ, ਮੂਸੇਵਾਲਾ ਵਰਗਾ, ਉਹਦੇ ਜਾਣ ਤੋਂ ਬਾਅਦ ਉਹਦੇ ਗਾਣੇ ਰਾਹੀਂ ਪ੍ਰਗਟ ਹੋ ਜਾਏ। SYL ਗਾਣੇ ਦੇ ਵਿੱਚ ਆਪਣੇ ਹੱਕ ਦੀ ਗੱਲ ਹੈ ਤੇ ਉਹਦੇ ਵਿੱਚ ਹੀ ਬਲਵਿੰਦਰ ਸਿੰਘ, ਸਰਦਾਰ ਬਲਵਿੰਦਰ ਸਿੰਘ ਜਟਾਣੇ ਦਾ ਜ਼ਿਕਰ ਹੈ। ਕੁਝ ਚੰਦ ਬੰਦੇ ਉਸ ਸੱਜਣ ਨੂੰ ਜਾਣਦੇ ਸਨ। ਜਦੋਂ ਉਸ ਵੀਰ ਨੇ ਗਾਣੇ ਦੇ ਵਿੱਚ ਜ਼ਿਕਰ ਕੀਤਾ ਏ, ਫਿਰ ਲੋਕ ਸਰਚ ਕਰਨ ਲੱਗ ਪਏ ਕਿ ਬਲਵਿੰਦਰ ਸਿੰਘ ਜਟਾਣਾ ਕੌਣ ਹੈ, ਬਲਵਿੰਦਰ ਸਿੰਘ ਜਟਾਣੇ ਨੇ ਕੀ ਕੀਤਾ ਏ। ਇਹਦਾ ਮਤਲਬ ਕੀ ਹੈ ਕਿ ਇਹ ਜਿਹੜੀ ਸੋਚ ਹੈ, ਕੋਈ ਪਤਾ ਨਹੀਂ, ਯਾਦ ਰੱਖੋ, ਕਿਹਦੇ ਵਿੱਚ ਪੈਦਾ ਹੋ ਜਾਏ। ਕਿਉਂ? ਕਿਉਂਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਇੱਕ ਸੋਚ ਨੇ। ਉਹ ਸੋਚ ਜਿਹੜੀ ਹੈ, ਉਸ ਸੋਚ ਨੂੰ ਖਤਮ ਕਰਨ ਦੇ ਲਈ ਲੋਕ ਤਤਪਰ ਨੇ। ਉਸ ਸੋਚ ਨੂੰ ਨਸਤੋ ਨਾਬੂਦ ਹੋਣ ਦੇ ਵਾਸਤੇ ਲੋਕ ਪਲਾਨ ਬਣਾ ਰਹੇ, ਯਤਨ ਕਰ ਰਹੇ ਆ ਕਿ ਇਹਨਾਂ ਦੀ ਇਹ ਜਿਹੜੀ ਸਰਬ ਸਾਂਝੀ ਸੋਚ ਹੈ, ਇਸ ਨੂੰ ਮਿਟਾ ਦਿੱਤਾ ਜਾਏ। ਗੱਲ ਹਕੂਮਤਾਂ ਦੀ ਹੈ ਤੇ ਹਕੂਮਤਾਂ ਨਾਲ ਸਿੱਖ ਕੌਮ ਦਾ ਹਮੇਸ਼ਾ ਆਢਾ ਰਿਹਾ। ਕਿਉਂ? ਕਿਉਂਕਿ ਜਿਹੜੀ ਦਿੱਲੀ ਦੇ ਤਖਤ ਦੀ ਰਾਜਨੀਤੀ ਹੈ, ਉਹ ਰਾਜਨੀਤੀ ਜ਼ੁਲਮ ਤੋਂ, ਯਾਦ ਰੱਖੋ, ਜਿਹੜੀ ਆ ਸਿਖਰ ਤੇ ਪੁੱਜਦੀ ਹੈ। ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਾਜਨੀਤੀ ਹੈ, ਇਹ ਰਾਜਨੀਤੀ ਧਰਮ ਦੀ ਗੱਲ ਕਰਦੀ ਹੈ, ਧਰਮ ਦੇ ਪ੍ਰਚਾਰ ਦੀ ਗੱਲ ਕਰਦੀ ਹੈ। ਤੇ ਇੱਥੋਂ ਦੀ ਰਾਜਨੀਤੀ ਹਮੇਸ਼ਾ, ਬਾਬਾ ਬੰਦਾ ਸਿੰਘ ਬਹਾਦਰ ਦਾ ਵਕਤ ਪੜ੍ਹ ਲਓ, ਇੱਥੇ ਧਰਮ ਨੂੰ ਉੱਚਾ ਮੰਨਿਆ ਗਿਆ ਏ। ਰਾਜਨੀਤੀ ਇਹ ਧਰਮ ਦੇ ਅਧੀਨ ਹੋ ਕੇ ਚੱਲਦੀ ਆ ਤੇ ਜਿਹੜੀ ਦਿੱਲੀ ਦੀ ਰਾਜਨੀਤੀ ਹੈ, ਉਹ ਰਾਜਨੀਤੀ ਹਮੇਸ਼ਾ ਜ਼ੁਲਮ ਦੇ ਉੱਤੇ ਚੱਲਦੀ ਹੈ, ਜ਼ੁਲਮ ਦੇ ਰਾਹੀਂ ਜਿਹੜੀ ਆ ਆਪਣੇ ਆਪ ਦਾ ਵਿਕਾਸ ਕਰਦੀ ਹੈ। ਇਸ ਕਰਕੇ ਪਿਆਰਿਓ, ਇਹ ਗੱਲ ਪੱਲੇ ਬੰਨ੍ਹ ਲਈਏ ਕਿ ਇਹ ਸੋਚ ਦੀ ਗੱਲ ਹੈ ਤੇ ਉਸ ਸੋਚ ਨੂੰ ਮਿਟਾਉਣ ਦੇ ਲਈ ਬੜੇ ਯਤਨ ਨੇ। ਮੈਂ ਇੱਕ ਘਟਨਾ ਆਪ ਜੀ ਦੇ ਨਾਲ ਸਾਂਝੀ ਕਰਦਾ ਵੀ ਜਿਹੜਾ ਸਿੱਖ ਹੈ ਨਾ, ਉਹਦਾ ਜਿਹੜਾ ਕਿਰਦਾਰ ਹੈ, ਉਹ ਕਿਹੋ ਜਿਹਾ ਹੋਣਾ ਚਾਹੀਦਾ ਹੈ।
ਬਾਦਸ਼ਾਹ ਬਹਾਦਰ ਸ਼ਾਹ ਉਹ ਵਕਤ ਦਾ, ਸਮੇਂ ਦਾ ਬਾਦਸ਼ਾਹ ਬਣਿਆ। ਉਹਦੇ ਰਾਜ ਵਿੱਚ ਇੱਕ ਆਦਮਖੋਰ ਸ਼ੇਰ ਜਿਹੜਾ ਏ, ਉਹਨੇ ਇਲਾਕੇ ਦੇ ਵਿੱਚ ਦਹਿਸ਼ਤ ਪਾਈ। ਸ਼ਿਕਾਇਤ ਜਿਹੜੀ ਹੈ ਉਹ ਪੁੱਜੀ ਰਾਜ ਦਰਬਾਰ ਵਿੱਚ, ਫਰਿਆਦ ਪੁੱਜੀ ਜਿਹੜੀ ਲੋਕਾਂ ਦੀ, ਤੇ ਬਾਦਸ਼ਾਹ ਬਹਾਦਰ ਸ਼ਾਹ ਨੇ ਆਪਣੇ ਜਰਨੈਲ ਤਿਆਰ ਕੀਤੇ ਸ਼ੇਰ ਨੂੰ ਮਾਰਨ ਵਾਸਤੇ। ਸ਼ੇਰ ਨੂੰ ਮਾਰਨ ਵਾਸਤੇ ਜਰਨੈਲ ਇੱਕ ਗਿਆ, ਜਿਹਦਾ ਨਾਮ ਸੀ ਜਰਨੈਲਾਂ ਵਿੱਚੋਂ ਜਰਨੈਲ, ਉਹਨੂੰ ਭੇਜਿਆ। ਸ਼ੇਰ ਨੇ ਉਸ ਜਰਨੈਲ ਨੂੰ ਮਾਰ ਦਿੱਤਾ। ਫੇਰ ਦੂਜਾ ਜਰਨੈਲ ਭੇਜਿਆ, ਉਸ ਜਰਨੈਲ ਨੂੰ ਮਾਰ ਦਿੱਤਾ। ਫੇਰ ਤੀਜਾ ਜਰਨੈਲ ਭੇਜਿਆ, ਫੇਰ ਉਹ ਤੀਜਾ ਜਰਨੈਲ ਜਦੋਂ ਮਾਰਿਆ ਗਿਆ, ਫਿਰ ਕੋਈ ਮੂੰਹ ਨਾ ਕਰੇ ਉਸ ਸ਼ੇਰ ਵੱਲ ਜਾਣ ਵਾਸਤੇ। ਤੇ ਇੱਥੋਂ ਤੱਕ ਕਿ ਬਾਦਸ਼ਾਹ ਬਹਾਦਰ ਸ਼ਾਹ ਨੇ ਆਪਣੀ ਇੱਜ਼ਤ ਬਚਾਉਣ ਵਾਸਤੇ ਇੱਕ ਯਤਨ ਕੀਤਾ। ਉਹ ਕਹਿੰਦਾ, ਚਲੋ ਇਹਨਾਂ ਵਿੱਚੋਂ ਤੇ ਕੋਈ ਤਿਆਰ ਨਹੀਂ ਹੋ ਰਿਹਾ, ਮੇਰੇ ਸਿਪਾਹੀਆਂ ਵਿੱਚੋਂ ਤੇ ਕੋਈ ਨਹੀਂ ਹੋ ਰਿਹਾ, ਕੋਈ ਇਲਾਕੇ ਵਿੱਚੋਂ ਕੋਈ ਐਸਾ ਸੱਜਣ ਉੱਠੇ, ਜੋ ਉਹ ਮੂੰਹ ਮੰਗੇਗਾ ਉਹਨੂੰ ਇਨਾਮ ਦਿੱਤਾ ਜਾਏਗਾ, ਜੋ ਕਹੇਗਾ ਉਹਨੂੰ ਜਿਹੜਾ ਦੇ ਦਿੱਤਾ ਜਾਵੇਗਾ, ਬਸ ਸ਼ੇਰ ਜਿਹੜਾ ਆਦਮਖੋਰ ਹੈ ਇਹਨੂੰ ਮਾਰ ਦਿੱਤਾ ਜਾਏ, ਕੋਈ ਐਸਾ ਉੱਠੇ। ਪਰ ਕੋਈ ਵੀ ਮੂੰਹ ਨਾ ਕਰੇ। ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਭਾਈ ਰੌਸ਼ਨ ਸਿੰਘ ਤੱਕ ਆ ਗਈ। ਭਾਈ ਰੌਸ਼ਨ ਸਿੰਘ ਨੇ ਗੁਰੂ ਸਾਹਿਬ ਗੁਰੂ ਕਲਗੀਧਰ ਪਿਤਾ ਤੋਂ ਆਗਿਆ ਲਈ ਤੇ ਪਾਤਸ਼ਾਹ ਤੋਂ ਆਗਿਆ ਲੈ ਕੇ ਭਾਈ ਰੌਸ਼ਨ ਸਿੰਘ ਜੀ ਗਏ। ਉਹਨਾਂ ਦੇ ਕੋਲ ਇੱਕ ਢਾਲ ਹੈ ਤੇ ਇੱਕ ਖੰਜਰ ਹੈ। ਤੇ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ ਸ਼ੇਰ ਹੈ, ਉਹਦੇ ਜਿਹੜੇ ਯਾਦ ਰੱਖੋ ਪੰਜੇ ਆ, ਉਹਨਾਂ ਦਾ ਵਾਰ ਜਦੋਂ ਹੋਵੇ ਤੇ ਹਾਥੀ ਵਰਗੇ, ਯਾਦ ਰੱਖੋ, ਪਸ਼ੂ ਨੂੰ ਵੀ ਪਾੜ ਦਿੰਦਾ ਏ, ਤੇ ਮਨੁੱਖ ਬੰਦੇ ਦੀ ਕੀ ਔਕਾਤ ਹੈ? ਪਰ ਵੇਖੋ, ਜਿੱਥੇ ਗੁਰੂ ਦਾ ਥਾਪੜਾ ਹੋਵੇ, ਗੁਰੂ ਦਾ ਥਾਪੜਾ ਲੈ ਕੇ ਭਾਈ ਰੌਸ਼ਨ ਸਿੰਘ ਜੀ ਜਦੋਂ ਗਏ ਤੇ ਉਹਨਾਂ ਨੇ ਜਦੋਂ ਵਾਰ ਕੀਤਾ ਨਾ ਸ਼ੇਰ ਨੇ ਭਾਈ ਰੌਸ਼ਨ ਸਿੰਘ ਤੇ, ਤੇ ਢਾਲ ਦੇ ਨਾਲ ਉਹਦੇ ਪੰਜਿਆਂ ਨੂੰ ਜਿਹੜਾ ਵਾ ਉਸ ਨੂੰ ਰੋਕਿਆ ਤੇ ਆਪਣੀ ਖੰਜਰ ਨੂੰ ਬੜੀ ਜਲਦੀ ਕੱਢ ਕੇ ਉਹਨੂੰ ਸਬੂਤਾ ਥੱਲਿਓਂ ਪਾੜ ਸੁੱਟਿਆ। ਤੇ ਜਦੋਂ ਭਾਈ ਰੌਸ਼ਨ ਸਿੰਘ ਨੇ ਇਹ ਕਾਰਾ ਕੀਤਾ, ਇਹ ਕੰਮ ਕੀਤਾ, ਭਾਈ ਰੌਸ਼ਨ ਸਿੰਘ ਨੂੰ ਇਲਾਕੇ ਦੇ ਲੋਕਾਂ ਨੇ ਮੋਢਿਆਂ ਤੇ ਚੁੱਕ ਲਿਆ, ਬਹਾਦਰ ਸ਼ਾਹ ਨੂੰ ਸਭਾ ਲਾਉਣੀ ਪਈ। ਬਾਦਸ਼ਾਹ ਬਹਾਦਰ ਸ਼ਾਹ ਨੇ ਸਭਾ ਲਾਈ। ਸਭਾ ਦੇ ਵਿੱਚ ਜੋ ਉਹਨੇ ਕਿਹਾ ਸੀ ਕਿ ਕੋਈ ਮੂੰਹ ਮੰਗਿਆ ਇਨਾਮ ਜਿਹੜਾ ਉਹਨੂੰ ਦਿੱਤਾ ਜਾਏਗਾ, ਭਾਈ ਰੌਸ਼ਨ ਸਿੰਘ ਨੂੰ ਆਖਿਆ ਕਿ ਤੁਸੀਂ ਇਹਨਾਂ ਲੋਕਾਂ ਨੂੰ ਜਾਨ ਤੋਂ ਜਿਹੜੀ ਇਹਨਾਂ ਤੇ ਬਣੀ ਸੀ ਉਹਨਾਂ ਨੂੰ ਬਚਾ ਦਿੱਤਾ ਏ, ਤੁਸੀਂ ਜੋ ਮੂੰਹ ਮੰਗੋਗੇ ਤੁਹਾਨੂੰ ਉਹ ਦਿੱਤਾ ਜਾਏਗਾ, ਅਹੁਦਾ ਕਹੋਗੇ ਅਹੁਦਾ ਦੇ ਦਿੱਤਾ ਜਾਏਗਾ, ਜੇ ਕਹੋਗੇ ਕੋਈ ਜ਼ਮੀਨ, ਕੋਈ ਜਾਇਦਾਦ, ਉਹ ਦੇ ਦਿੱਤੀ ਜਾਏਗੀ। ਪਰ ਸਿੱਖ ਦੀ ਸੋਚ ਵੇਖੋ ਕਿੱਡੀ ਕਮਾਲ ਦੀ ਆ। ਗੁਰੂ ਦਾ ਥਾਪੜਾ ਲੈ ਕੇ ਗਿਆ, ਉਹ ਕਹਿਣ ਲੱਗਾ, ਮੇਰਾ ਜਿਹੜਾ ਸਿਰ ਹੈ ਨਾ, ਇਹ ਅੱਜ ਤੱਕ ਝੁਕਿਆ ਏ, ਜੇ ਕਿਸੇ ਦੇ ਕੋਲੋਂ ਮੰਗਿਆ ਏ ਤੇ ਗੁਰੂ ਕਲਗੀਧਰ ਪਿਤਾ ਦੇ ਕੋਲੋਂ ਮੰਗਿਆ ਏ। ਅੱਜ ਤੱਕ ਮੈਂ ਕਿਸੇ ਹੋਰ ਦੇ ਅੱਗੇ ਨਾ ਇਹ ਸਿਰ ਝੁਕਾਇਆ ਏ ਤੇ ਨਾ ਹੀ ਆਪਣੀ ਮੰਗ ਜਿਹੜੀ ਰੱਖੀ ਹੈ। ਬਸ ਅੱਜ ਦੇ ਸਿੱਖ ਨੂੰ ਇਹ ਗੱਲ ਜਿਹੜੀ ਹੈ ਸਮਝ ਵਿੱਚ ਆ ਜਾਣੀ ਚਾਹੀਦੀ ਹੈ ਕਿ ਇਹ ਜਿਹੜਾ ਸਿਰ ਹੈ, ਇਹ ਗੁਰੂ ਅੱਗੇ ਝੁਕਣਾ ਚਾਹੀਦਾ ਏ। ਪਰ ਮਾਫ ਕਰਿਓ, ਜਿਨ੍ਹਾਂ ਨੇ ਹਾਮੀ ਭਰੀ, ਜਿਨ੍ਹਾਂ ਨੇ ਚਿੱਠੀਆਂ ਲਿਖੀਆਂ ਇੰਦਰਾ ਗਾਂਧੀ ਨੂੰ ਹਮਲਾ ਕਰਨ ਵਾਸਤੇ, ਉਹ ਅੱਜ ਬੇਸ਼ੱਕ ਰਾਜ ਦੇ ਤਖਤੇ ਤੇ ਬੈਠੇ ਆ ਲੋਕ, ਉਹਨਾਂ ਦੇ ਕੋਲੋਂ ਅਹੁਦੇ ਲੈਣ ਦੇ ਲਈ ਲੋਕ ਤਤਪਰ ਹੋਏ ਆ, ਕਿਤੇ ਸਾਨੂੰ ਅਹੁਦਾ ਮਿਲ ਜਾਏ। ਤੇ ਦੂਜੇ ਪਾਸੇ ਜਿਹੜੀਆਂ ਸਰਕਾਰਾਂ ਲੱਥ ਗਈਆਂ ਨੇ, ਉਹਨਾਂ ਦੇ ਨਾਲ ਵੀ ਚੱਲਣ ਵਾਲੇ ਪੱਗਾਂ ਵਾਲੇ ਬਥੇਰੇ ਗੱਦਾਰ ਜਿਹੜੇ ਤੁਰੇ ਫਿਰਦੇ। ਭਾਈ ਰੌਸ਼ਨ ਸਿੰਘ ਵਿਰਲੇ ਕਿਨੇ ਵਿਚਾਰਿਆ। ਭਾਈ ਰੌਸ਼ਨ ਸਿੰਘ ਵਰਗੇ ਬਣਨਾ ਕਿਸੇ ਵਿਰਲੇ ਦੇ ਹੱਕ ਵਿੱਚ ਆਇਆ ਏ। ਇਸ ਕਰਕੇ ਸਾਧ ਸੰਗਤ, ਇਹ ਗੱਲ ਮਨ ਵਿੱਚ ਬਿਠਾ ਲਈਏ ਕਿ ਇੱਥੇ ਗੱਲ ਜਿਹੜੀ ਹੈ ਸਿੱਖ ਦੇ ਕਿਰਦਾਰ ਦੀ ਹੈ, ਜ਼ਮੀਰ ਦੀ ਹੈ, ਸਰੀਰ ਦੀ ਇੱਥੇ ਕੋਈ ਗੱਲ ਨਹੀਂ, ਕਿਉਂਕਿ ਸਰੀਰ ਦਾ ਕੋਈ ਭਰੋਸਾ ਨਹੀਂ ਕਿ ਕਿੱਥੇ ਮਿਟ ਜਾਏ, ਕਿੱਥੇ ਮਲੀਆਮੇਟ ਹੋ ਜਾਏ। ਇਹ ਗੁਰੂ ਦੇ ਲੇਖੇ ਲੱਗ ਜਾਏ ਤੇ ਇਹਦਾ ਭਲਾ ਏ। ਇਸ ਵਾਸਤੇ ਉਹਨਾਂ ਸ਼ਹੀਦਾਂ ਨੂੰ ਆਪ ਸਰਬੱਤ ਸੰਗਤਾਂ ਯਾਦ ਕਰ ਰਹੇ ਹੋ। ਸਿੰਬਲ ਕੈਂਪ ਦੇ ਨੌਜਵਾਨ ਵੀਰਾਂ ਨੇ ਇਹ ਉਪਰਾਲਾ ਕੀਤਾ, ਹਰ ਸਾਲ ਕਰਦੇ ਆ। ਅਸੀਂ ਕੱਲਾ ਇੱਥੇ ਅੱਜ ਸਿਰ ਜੋੜ ਕੇ ਸਾਨੂੰ ਬੈਠਣ ਦੀ, ਯਾਦ ਰੱਖੋ, ਜਾਚ ਆ ਗਈ। ਇਹ ਵੀ ਪੱਲੇ ਬੰਨ੍ਹ ਲਈਏ ਕਿ ਗੁਰੂ ਦਾ ਸਿਧਾਂਤ ਵੀ ਲਾਗੂ ਕਰਨਾ, ਜਾਤ ਪਾਤ, ਊਚ ਨੀਚ, ਵੰਡ ਵਿਤਕਰਿਆਂ ਨੂੰ ਛੱਡੀਏ, ਕਿਉਂਕਿ ਗੁਰੂ ਦਾ ਹੁਕਮ ਹੈ, ਉਹ ਇਸੇ ਸੋਚ ਨੂੰ ਮਲੀਆਮੇਟ ਕਰਨ ਤੇ ਲੱਗੇ ਹੋਏ ਆ। ਇਸ ਵਾਸਤੇ ਆਓ ਅਸੀਂ ਗੁਰੂ ਵਾਲੇ ਬਣੀਏ। ਬੇਅੰਤ ਭੁੱਲਾਂ ਦੀਆਂ ਖਿਮਾ, ਆਪ ਸਰਬੱਤ ਬਖਸ਼ਣ ਯੋਗ ਹੋ। ਨੌਜਵਾਨ ਵੀਰ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਸ਼ਹੀਦਾਂ ਨੂੰ ਯਾਦ ਕੀਤਾ, ਆਪਣੇ ਯਾਦ ਰੱਖੋ ਫਰਜ਼ ਨੂੰ ਸਮਝਦਿਆਂ ਹੋਇਆਂ ਆਪਣੇ ਸ਼ਹੀਦਾਂ ਨੂੰ ਯਾਦ ਕੀਤਾ ਏ। ਇਹ ਬਹੁਤ ਵੱਡੀ ਜਿਹੜੀ ਯਾਦ ਰੱਖੋ ਗੱਲ ਹੈ। ਸਾਨੂੰ ਆਪਣੇ ਸ਼ਹੀਦਾਂ ਨੂੰ ਕਦੀ ਨਹੀਂ ਭੁਲਾਉਣਾ ਚਾਹੀਦਾ। ਕਿਉਂ? ਕਿਉਂਕਿ ਕੌਮ ਦਾ ਉਸ ਵਕਤ ਕਦੀ ਵੀ, ਯਾਦ ਰੱਖੋ, ਕੌਮ ਖਤਮ ਨਹੀਂ ਹੁੰਦੀ। ਜਦੋਂ ਕੌਮ ਬੇਸ਼ੱਕ ਘੱਲੂਘਾਰੇ ਵਾਪਰ ਜਾਣ, ਕੌਮ ਉਦੋਂ ਖਤਮ ਹੁੰਦੀ ਹੈ ਜਦੋਂ ਘੱਲੂਘਾਰੇ ਭੁੱਲ ਜਾਏ। ਜਿਹੜੀ ਕੌਮ ਹੈ ਉਹ ਘੱਲੂਘਾਰੇ ਭੁੱਲ ਜਾਏ, ਫਿਰ ਕੌਮ ਖਤਮ ਹੁੰਦੀ ਹੈ। ਘੱਲੂਘਾਰੇ ਵਾਪਰਦੇ ਆ ਤੇ ਵਾਪਰਦੇ ਰਹਿਣੇ ਆ। ਇਹ ਘਟਨਾਵਾਂ ਹੁੰਦੀਆਂ ਨੇ ਤੇ ਹੁੰਦੀਆਂ ਰਹਿਣੀਆਂ ਨੇ। ਬੇਅੰਤ ਭੁੱਲਾਂ ਦੀਆਂ ਖਿਮਾ, ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।